ਇੱਕ ਬੰਦੇ ਕੋਲੇ ਇੱਕ ਬੰਦੇ ਨੇ ਜਾ ਕੇ ਕਿਹਾ ਵੀ ਰੱਬ ਕਿੱਥੇ ਹੈ? ਮੈਂ ਤਾਂ ਹੈ ਨਹੀਂ ਮੰਨਦਾ ਨਹੀਂ ਰੱਬ ਨੇ। ਉਹ ਟਾਈਮ ਰੱਖਿਆ ਸੀ ਉਹਨਾਂ ਨੇ, ਮੀਟਿੰਗ ਸੀ ਵੀ ਉਹਨੇ ਜਵਾਬ ਦੇਣਾ, ਅਥੀਸਟ ਸੀ, ਦੂਸਰਾ ਬੰਦਾ ਧਾਰਮਿਕ ਸੀਗਾ।
ਹੂੰ
ਉਹਨਾਂ ਨੇ ਗਿਆਰਾਂ ਵਜੇ ਦਾ ਟਾਈਮ ਰੱਖਿਆ, ਉਹ ਬਾਰਾਂ ਵੱਜ ਗਏ। ਉਹ ਕਹਿੰਦਾ ਵੀ ਕਮਾਲ ਦੀ ਗੱਲ ਹੈ, ਤੂੰ ਆਇਆ ਨਹੀਂ ਬਾਰਾਂ ਵਜੇ, ਤੈਨੂੰ ਗਿਆਰਾਂ ਵਜੇ ਪਹੁੰਚਣਾ ਸੀ। ਉਹ ਕਹਿੰਦਾ ਜਦ ਮੈਂ ਆਇਆ ਮੇਰਾ ਨਦੀ ਦੇ ਦੂਸਰੇ ਪਾਸੇ ਘਰ ਸੀਗਾ, ਮੈਂ ਉੱਥੋਂ ਚੱਲਿਆ ਤਾਂ ਕਸ਼ਤੀ ਨਦੀ 'ਚ ਹੈ ਨਹੀਂ ਸੀ, ਬੇੜੀ।
ਹੂੰ
ਅਤੇ ਜਦੋਂ ਪਹੁੰਚੇ ਉੱਥੇ ਕਸ਼ਤੀ ਕੋਈ ਨਹੀਂ ਸੀ। ਫਿਰ ਮੈਂ ਖੜ੍ਹਾ ਦੇਖ ਰਿਹਾ ਸੀ, ਇਸ ਤਰ੍ਹਾਂ ਇੱਕ ਦਰਖਤ ਕਟਿਆ ਆਪਣੇ ਆਪ, ਆਪਣੇ ਆਪ ਕਟਿਆ ਗਿਆ, ਕੱਟ ਕੇ ਉਹਦੇ ਫੱਟੇ ਚਿਰ ਗਏ। ਫੱਟੇ ਚਿਰਨ ਤੋਂ ਬਾਅਦ ਉਹ ਉਹ ਜੁੜਨ ਲੱਗ ਗਏ, ਜੁੜਨ ਲੱਗ ਗਏ, ਕਸ਼ਤੀ ਤਿਆਰ ਹੋ ਗਈ। ਕਸ਼ਤੀ 'ਚ ਮੈਂ ਬੈਠਿਆ, ਚੱਲ ਗਈ, ਮੈਨੂੰ ਦੂਏ ਪਾਸੇ ਲੱਗ ਗਈ। ਕਹਿੰਦਾ ਐਂ ਕਿਵੇਂ ਹੋ ਸਕਦਾ?
ਹੂੰ
ਕਹਿੰਦਾ ਫਿਰ ਸੰਸਾਰ ਆਪਣੇ ਆਪ ਕਿਵੇਂ ਚੱਲ ਸਕਦਾ? ਮਤਲਬ ਇਹ ਹੈ ਨਾ,
ਹੂੰ ਮਤਲਬ ਸੰਸਾਰ ਨੂੰ ਚਲਾਉਣ ਵਾਲਾ ਹੈਗਾ।
ਦੇਖੋ ਤੁਸੀਂ ਇੱਕ ਗੱਲ ਸੋਚੋ, ਦੁਨੀਆ ਦੀ ਇੰਨੀ ਸਾਇੰਸ ਵੱਧ ਗਈ, ਕੋਈ ਵੀ ਚੀਜ਼ ਪੁਰਾਣੀ ਹੁੰਦੀ ਹੈ, ਇੰਨੀ ਜਹਾਜ਼ ਵੀ ਟਕਰਾਉਂਦੇ ਨੇ, ਟ੍ਰੇਨਾਂ ਵੀ ਟਕਰਾਉਂਦੀਆਂ ਨੇ, ਗੱਡੀਆਂ ਵੀ ਟਕਰਾਉਂਦੀਆਂ ਨੇ, ਕਰੋੜਾਂ ਸਾਲ ਬਣਿਆ ਸੰਸਾਰ ਇਹ।
ਹੂੰ
ਕਦੇ ਸੋਚਿਆ ਅੱਜ ਸੂਰਜ ਚੰਦ ਨਾਲ ਟਕਰਾ ਗਿਆ ਹੋਵੇ, ਧਰਤੀ ਆਕਾਸ਼ ਨਾਲ ਟਕਰਾ ਗਈ ਹੋਵੇ, ਤਾਰਾ ਤਾਰੇ ਨਾਲ ਟਕਰਾ ਗਿਆ ਹੋਵੇ?
ਹੂੰ ਹੂੰ
ਨਹੀਂ ਬਣਿਆ। ਇਹ ਮਤਲਬ ਇਹ ਨਹੀਂ ਹੈ ਉਹ ਪ੍ਰਭੂ ਪਰ ਪਰਮਾਤਮਾ ਇੰਨਾ ਜ਼ਬਰਦਸਤ ਹੈ ਜਿਸ ਨੇ ਨਾ ਕੇਵਲ ਸੰਸਾਰ ਨੂੰ ਬਣਾਇਆ ਬਲਕਿ ਇੱਕ ਵਿਸ਼ੇਸ਼ ਸਿਸਟਮ ਬਣ ਕੇ ਇਹਨੂੰ ਚਲਾ ਵੀ ਰਿਹਾ, ਉਹਦੇ ਕੰਟਰੋਲ 'ਚ ਵੀ ਹੈ।
ਹੂੰ ਹੂੰ
ਜਿਸ ਤਰ੍ਹਾਂ ਇਹ ਸਾਰਾ ਸੰਸਾਰ ਪਹਿਲੀ ਵਾਰੀ ਹੋਂਦ ਵਿੱਚ ਆਉਣ ਲਈ ਉਸ ਇੱਕੋ ਇੱਕ ਰੱਬ ਦਾ ਮੁਹਤਾਜ ਸੀ, ਅੱਜ ਵੀ ਕਿਸੇ ਨੂੰ ਨਫਾ ਨੁਕਸਾਨ ਪਹੁੰਚਾਉਣ 'ਚ, ਚੱਲਣ 'ਚ ਉਸ ਦਾ ਹੀ ਮੁਹਤਾਜ ਹੈ।
ਹੂੰ ਮਤਲਬ ਆਪਾਂ ਜੇ ਕੋਈ ਜਿਵੇਂ ਆ ਮਾਈਕ ਹੈ ਜਿਹੜਾ ਅਸੀਂ ਜੇ ਕਿਸੇ ਇਨਸਾਨ ਨੇ ਮਾਈਕ ਵੀ ਬਣਾਇਆ ਤਾਂ ਮੈਥ ਮੈਥਮੈਟਿਕਸ ਬੜੀ ਪਿੱਛੇ ਲੱਗੀ ਹੈ, ਬਹੁਤ ਸਾਇੰਸ ਪਿੱਛੇ ਲੱਗੀ ਹੈ, ਸਭ ਕੁਝ ਲੱਗਿਆ।
ਬਣਾ
ਜੇ ਅੱਜ ਸੈਟਲਾਈਟ ਬਾਹਰ ਨੂੰ ਜਾਂਦੇ ਆ ਤਾਂ ਉਹ ਦੇਖਿਆ ਜਾਂਦਾ ਵੀ ਕਿਸ ਸਪੀਡ ਨਾਲ ਜਾਣ, ਕਿਸ ਮੇਜ਼ਰਮੈਂਟ ਨਾਲ ਜਾਣ, ਸਾਰਾ ਕੁਝ ਦੇਖਿਆ ਜਾਂਦਾ।
ਨਹੀਂ ਬਣਾਇਆ ਨਾ ਕਿਸੇ ਨੇ, ਫਿਰ ਇਹ ਸਾਰਾ ਇਨਸਾਨ ਆਪਣੇ ਆਪ ਬਣ ਗਿਆ ਸੀ, ਠੀਕ ਹੈ।
ਹੂੰ ਹੂੰ
ਨਹੀਂ ਆਪਾਂ ਕਹਿੰਦੇ ਚਾਹੇ ਜਾ ਰਹੇ ਨੇ ਉਹ ਕਰ ਰਹੇ ਨੇ ਕੰਮ, ਲੇਕਿਨ ਬਣਾਉਂਦਾ ਤਾਂ ਹੈ ਹੀ ਉਹਨਾਂ ਨੂੰ ਕੋਈ, ਠੀਕ ਹੈ ਨਹੀਂ।
ਹੂੰ
ਇਸ ਕਰਕੇ ਏਡਾ ਬੜਾ ਸੰਸਾਰ ਕਿਵੇਂ ਬਣ, ਇੱਕ ਪੈਨ ਨਹੀਂ ਆਪਣੇ ਆਪ ਬਣ ਸਕਦਾ। ਇੱਕ ਮੈਂ ਪਹਿਲਾਂ ਕਿਹਾ ਨਾ, ਤਾਂ ਇਹ ਸੰਸਾਰ ਆਪਣੇ ਆਪ ਇੱਦਾਂ ਥੋੜ੍ਹਾ ਬਣ ਗਿਆ ਔਰ ਸਿਸਟਮ ਨਹੀਂ ਬਣ ਗਿਆ, ਕੋਈ ਉਹਨਾਂ 'ਚ ਵਿਗਾੜ ਨਹੀਂ ਆਇਆ ਹੁਣ ਤੱਕ, ਉਹਨਾਂ ਦੀ ਕਿਸੇ ਸਪੀਡ 'ਚ ਨਹੀਂ ਫਰਕ ਪਿਆ ਹੈਗਾ।
ਹੂੰ ਇੱਕ ਇਹ ਵੀ ਗੱਲ ਕਹੀ ਜਾਂਦੀ ਹੈ, ਗੁਰਬਾਣੀ ਦੇ ਵਿੱਚ ਵੀ ਲਿਖਿਆ ਵੀ ਜੋ ਸਭ ਕੁਝ ਬ੍ਰਹਿਮੰਡ ਦੇ ਵਿੱਚ ਹੈ ਨਾ, ਉਹ ਸਾਰਾ ਬੰਦੇ ਦੇ ਅੰਦਰ ਵੀ ਹੈਗਾ। ਜਿਹੜਾ ਖੋਜ ਲੈਂਦਾ ਉਹਨੂੰ ਹੀ ਪਤਾ ਲੱਗਦਾ।
ਅਸਲ ਬ੍ਰਹਿਮੰਡ ਕੀ ਹੈ? ਅਕਾਲ ਪੁਰਖ ਬਣਾਉਣ ਵਾਲਾ ਹੀ ਸਾਰਾ ਕੁਛ ਹੈ।
ਹੂੰ
ਜਦ ਬੰਦਾ ਖੋਜਦਾ ਰੱਬ ਨੂੰ, ਜਿਹਨੇ ਆਪਣੇ ਨਾਲ ਜੋੜ ਲਿਆ, ਉਹ ਸਾਰਾ ਕੁਛ ਹੀ ਮਿਲ ਗਿਆ ਉਹਨੂੰ। ਬੰਦੇ ਖੋਜ ਹਰ ਦਿਲ ਦਿਲ ਹਰ ਰੋਜ਼ ਇਹੀ ਕਹੇ ਨਾ, ਅਸਲ ਬੰਦਾ ਆਪਣੇ ਆਪ ਨੂੰ ਨਹੀਂ ਖੋਜਦਾ। ਬਾਕੀ ਜੇ ਬੰ ਇਨਸਾਨ ਆਪਣੇ ਆਪ ਨੂੰ ਦੇਖੇ ਤਾਂ ਵੀ ਉਹ ਇੱਕ ਰੱਬ ਨੂੰ ਮੰਨ ਲੈਂਦਾ।
ਹੂੰ
ਜੇ ਆਪਣੇ ਉੱਪਰ ਗੌਰ ਕਰੇ ਨਾ ਤਾਂ ਵੀ ਮੰਨ ਲੈਂਦਾ, ਉਹਦੀ ਕੁਦਰਤ 'ਤੇ ਗੌਰ ਕਰੇ ਤਾਂ ਵੀ ਮੰਨ ਲੈਂਦਾ।
ਜਿਵੇਂ ਕਈ ਲੋਕ ਮੈਂ ਦੇਖੇ ਨੇ, ਕਈ ਕਹਿੰਦੇ ਆ ਵੀ ਅਸੀਂ ਰੱਬ ਦੇ, ਵੈਸੇ ਦੱਸਦੇ ਬਹੁਤ ਘੱਟ ਹੈ ਜਿਹੜੇ ਅਸਲ ਦੇ ਵਿੱਚ ਇਸ ਅਵਸਥਾ ਤੱਕ ਪਹੁੰਚ ਜਾਂਦੇ ਆ। ਕਈ ਲੋਕ ਕਹਿੰਦੇ ਆ ਵੀ ਅਸੀਂ ਰੱਬ ਦੇ, ਕਹਿੰਦੇ ਨਹੀਂ ਆ, ਮਤਲਬ ਪਤਾ ਲੱਗ ਜਾਂਦਾ ਜਦੋਂ ਗੱਲਾਂ ਬਾਤਾਂ ਅਸੀਂ ਕਰੀਦੀਆਂ ਵੀ ਰੱਬ ਦੇ ਬੜੇ ਨਜ਼ਦੀਕ ਆ ਅਸੀਂ, ਬਹੁਤ ਕੁਛ ਦੇਖਿਆ ਹੈ, ਸਾਨੂੰ ਪਤਾ ਤਾਰਿਆਂ ਬਾਰੇ ਵੀ ਪਤਾ ਹੈ, ਕੋਈ ਸੂਰਜ 'ਤੇ ਵੀ ਪਹੁੰਚ ਜਾਂਦਾ। ਕੀ ਇਹ ਸੱਚੀਆਂ ਚੀਜ਼ਾਂ ਹੋ ਸਕਦੀਆਂ ਨੇ ਵੀ ਬ੍ਰਹਿਮੰਡ ਬਾਰੇ ਪਤਾ ਲੱਗ ਜਾਂਦਾ ਕਿਸੇ ਨੂੰ?
ਦੇਖੋ ਇਹਦੇ ਬਾਰੇ ਦੇਖੋ ਇਹ ਇਹ ਜਿਸ ਤਰ੍ਹਾਂ ਸਾਇੰਸ ਤਰੱਕੀ ਕਰਦੀ ਹੈ ਇਨਸਾਨ, ਇਸ ਤਰ੍ਹਾਂ ਹੀ ਲੋਕ ਆਪਣੀ ਰੂਹ ਨਾਲ ਤਰੱਕੀ ਕਰਦੇ ਨੇ ਜਿਹੜੇ ਰੱਬ ਨਾਲ ਜੁੜਦੇ ਨੇ,
ਹੂੰ ਹੂੰ
ਠੀਕ ਹੈ ਨਹੀਂ। ਅਤੇ ਉਹ ਆਪਣੀ ਰੂਹ ਨਾਲ ਤਰੱਕੀ ਕਰਦੇ ਨੇ, ਉਹਨਾਂ ਦਾ ਆਪਣਾ ਇੱਕ ਸਿਸਟਮ ਹੈ। ਜਿਸ ਤਰ੍ਹਾਂ ਸੰਸਾਰ ਦਾ ਸਿਸਟਮ ਚੱਲਦਾ, ਇੱਕ ਰੂਹਾਨੀ ਸਿਸਟਮ ਵੀ ਚੱਲਦਾ
ਹੂੰ ਹੂੰ ਕਿਉਂਕਿ ਸੰਸਾਰ ਸਾਨੂੰ ਤਾਂ ਹੁਣ ਸਾਇੰਸ ਦੇ ਨਾਲ ਪਲੈਨਟਸ ਤਾਂ ਬਾਅਦ ਚੋਂ ਪਤਾ ਲੱਗਿਆ ਸਾਇੰਸ ਨੂੰ, ਲੋਕਾਂ ਨੂੰ ਇੱਥੇ ਧਰਤੀ 'ਤੇ ਬੈਠੇ ਕਈਆਂ ਨੂੰ ਪਤਾ ਸੀਗਾ ਵੀ ਕਿਸ ਹਿਸਾਬ ਨਾਲ ਸਭ ਕੁਝ ਹੋ ਰਿਹਾ।
ਜੀ।
ਤੇ ਹੁਣ ਆਪਾਂ ਦੁਬਾਰਾ ਆ ਜਾਂਦੇ ਹਾਂ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਦਿਨ ਆ ਰਹੇ ਨੇ, ਤੁਸੀਂ ਉੱਥੇ ਲੰਗਰ ਵੀ ਲਗਾਉਂਦੇ ਹੋ। ਤੁਹਾਨੂੰ ਕਿਸ ਤਰੀਕੇ ਨਾਲ ਪਤਾ ਲੱਗਿਆ ਵੀ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ?
ਨਹੀਂ, ਮੈਂ ਆਪਾਂ ਪੜ੍ਹਦੇ ਰਹਿੰਦੇ ਹਾਂ ਨਾ। ਮੈਂ ਕਾਫੀ ਦੇਰ ਤੋਂ, ਤਕਰੀਬਨ ਇੱਕੀ ਬਾਈ ਸਾਲ ਤੋਂ ਮੈਂ ਸਿੱਖ ਇਤਿਹਾਸ 'ਤੇ ਕੰਮ ਕਰ ਰਿਹਾ ਸੀ, ਕਿਤਾਬਾਂ ਪੜ੍ਹ ਰਹੇ, ਥੋੜ੍ਹੀ ਬਹੁਤੀ ਕੋਸ਼ਿਸ਼ ਕਰਦੇ ਹਾਂ।
ਹੂੰ ਹੂੰ
ਦੇਖੋ, ਜਦੋਂ ਤੁਸੀਂ ਕਿਸੇ ਬਾਰੇ ਜਾਣਦੇ ਨਹੀਂ ਹੈਗੇ ਤਾਂ ਉਹਦੇ ਬਾਰੇ ਤੁਸੀਂ ਗੱਲ ਨਹੀਂ ਕਰ ਸਕਦੇ ਹੋ।
ਹੂੰ ਹੂੰ
ਇਸ ਲਈ ਕਿਸੇ ਚੀਜ਼ ਲਈ ਜਾਣਨਾ ਜ਼ਰੂਰੀ ਹੈ। ਔਰ ਵੈਸੇ ਵੀ ਇਸਲਾਮ ਦੀ ਤਾਂ ਇਹ ਜਿਹੜੀ ਪ੍ਰੋਫਟ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ 'ਤੇ ਪਹਿਲੀ ਆਇਤ ਉਤਰੀ ਸੀ, ਇਕਰਾ ਸੀ, ਪੜ੍ਹ।
ਹੂੰ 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 ਹੂੰ
ਸਾਨੂੰ ਪੜ੍ਹਨਾ ਚਾਹੀਦਾ, ਜੇ ਪੜ੍ਹਾਂਗੇ ਤਾਂ ਹੀ ਗਿਆਨ ਹੋਊਗਾ। ਅਤੇ ਜਦੋਂ ਫਿਰ ਸਾਡੀ ਜਦੋਂ ਮੈਂ ਸੋਚਦਾ ਸੀ ਵੀ ਸਿੱਖੀ ਔਰ ਇਸਲਾਮ ਦੀ ਤੌਹੀਦ ਦੀ ਸਾਂਝ ਹੈ, ਜਿਹੜੀ ਜੜ੍ਹ ਸਾਡੀ ਇੱਕੋ ਹੀ ਹੈ ਨਾ, ਕਿਹਾ ਜਾਂਦਾ ਸਿੱਖ ਦੀ ਜਿਹੜੀ ਸਿੱਖੀ ਦੀ ਜਿਹੜੀ ਨੀਂਹ ਹੈ ਉਹ ਵੀ ਅਕਾਲ ਪੁਰਖ ਦੀ ਏਕਤਾ, ਅਤੇ ਇਸਲਾਮ ਦੀ ਵੀ ਜਿਹੜੀ ਹੈ ਜਿਹੜੀ ਜੜ੍ਹ ਹੈ ਅਕਾਲ ਪੁਰਖ ਦੀ ਏਕਤਾ, ਤੌਹੀਦ ਹੈ।
ਹੂੰ ਹੂੰ
ਅਤੇ ਫਿਰ ਜਦੋਂ ਅਸੀਂ ਵਿਚਾਰਿਆ ਇਹਦੇ ਵਿੱਚ ਤਾਂ ਬਹੁਤ ਸਾਰੀਆਂ ਗੱਲਾਂ ਸਾਡੀਆਂ ਸਾਂਝੀਆਂ ਨੇ, ਬਹੁਤ ਜ਼ਿਆਦਾ ਕਾਮਨ ਨੇ, ਅਤੇ ਬਾਕੀ ਚੰਗੇ ਮਾੜੇ ਲੋਕ ਸਾਰੇ ਨੇ।
ਹੂੰ
ਜਦੋਂ ਤਾਂ ਦੇਖਿਆ ਤਾਂ ਮੈਂ ਸੋਚਿਆ ਵੀ ਜਿਹੜਾ ਸੂਬੇ ਸਰਹੰਦ ਨੇ ਜ਼ੁਲਮ ਕੀਤਾ ਉਹ ਇੱਕ ਜ਼ੁਲਮ ਨਹੀਂ ਕੀਤਾ ਉਹਨੇ, ਤੇ ਇੱਕ ਤਿੰਨ ਪਾਪ ਕੀਤੇ ਨੇ। ਮੈਂ ਅਕਸਰ ਕਹਿੰਦਾ ਹੁੰਦਾ, ਇੱਕ ਤਾਂ ਉਹਨੇ ਪਹਿਲਾ ਪਾਪ ਕੀਤਾ ਕਿਉਂਕਿ ਜਿਵੇਂ ਇਤਿਹਾਸ ਕਿਹਾ ਜਾਂਦਾ ਕਿ ਉਹਨਾਂ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਪਹਿਲਾਂ ਕਿਹਾ ਵੀ ਤੁਸੀਂ ਇਸਲਾਮ ਕਬੂਲ ਕਰੋ, ਜਦ ਕਿ ਇਸਲਾਮ ਤਾਂ ਲਾਗੂ ਹੀ ਨਹੀਂ ਹੁੰਦਾ, ਹੈ ਨਾ।
ਇਸਲਾਮ ਕਬੂਲ।
ਪਹਿਲੀ ਗੱਲ ਤਾਂ ਇਹ ਵੀ ਮਾਸੂਮਾਂ 'ਤੇ ਤੇ ਸ਼ਰ੍ਹਾ ਲਾਗੂ ਨਹੀਂ ਹੁੰਦੀ, ਉਹਨੇ ਧੱਕੇ ਨਾਲ ਸ਼ਰ੍ਹਾ ਲਾਗੂ ਕਰਨ ਦੀ ਕੀਤੀ, ਇੱਕ ਜੁਰਮ ਹੋ ਗਿਆ।
ਹੂੰ ਹੂੰ
ਦੂਸਰਾ, ਇਸਲਾਮ ਦਾ ਇੱਕ ਅਟੱਲ ਕਾਨੂੰਨ ਹੈ ਇਹ, ਚੈਪਟਰ ਅਲ ਬਕਰਾ ਆਇਤ ਨੰਬਰ ਦੋ ਸੌ ਛਪੰਜਾ, ਯਾਨੀ ਕਾਨੂੰਨ ਨੰਬਰ ਦੋ ਸੌ ਛਪੰਜਾ, ਲਾ ਇਕਰਾਹ ਫਿੱਦੀਨ।
ਹੂੰ ਹੂੰ ਹੂੰ
ਇਸਲਾਮ ਵਿੱਚ ਜ਼ੋਰ ਜ਼ਬਰਦਸਤੀ ਦੀ ਕੋਈ ਥਾਂ ਹੀ ਨਹੀਂ ਹੈਗੀ, ਤੁਸੀਂ ਧੱਕੇ ਨਾਲ ਮੁਸਲਮਾਨ ਬਣਾ ਨਹੀਂ ਸਕਦੇ ਔਰ ਬਣਾਇਆ ਵੀ ਨਹੀਂ ਜਾ ਸਕਦਾ, ਕਿਉਂਕਿ ਤੁਸੀਂ ਮੈਨੂੰ ਗਨ ਪੁਆਇੰਟ 'ਤੇ ਰੱਖ ਲਿਆ, ਕਿਹਾ ਵੀ ਕਲਮਾ ਪੜ੍ਹ ਲੈ, ਮੈंने ਪੜ੍ਹ ਲਿਆ, ਹੈ ਨਾ, ਪਰ ਮੁਸਲਮਾਨ ਨਹੀਂ ਹੁੰਦਾ।
ਹੂੰ
ਮੁਸਲਮਾਨ ਤਾਂ ਹੁੰਦਾ ਜੇ ਦਿਲ ਦੇ ਯਕੀਨ ਨਾਲ ਪੜ੍ਹੇ, ਦਿਲੋਂ ਵਿਸ਼ਵਾਸ ਕਰਕੇ, ਮੂੰਹ 'ਚੋਂ ਚਾਹੇ ਇੱਕ ਹਜ਼ਾਰ ਵਾਰੀ ਪੜ੍ਹ ਲਵੇ ਤਾਂ ਵੀ ਨਹੀਂ ਹੁੰਦਾ, ਦਿਲ ਦੇ ਵਿਸ਼ਵਾਸ ਨਾਲ, ਦਿਲ ਦੇ ਯਕੀਨ ਨਾਲ।
ਹੂੰ ਹੂੰ
ਹੁਣ ਦੁਨੀਆ 'ਚ ਕੋਈ ਇਹੋ ਜਿਹਾ ਥਰਮਾਮੀਟਰ ਤਾਂ ਹੈ ਨਹੀਂ ਆਪਾਂ ਮੂੰਹ 'ਚ ਲਾ ਕੇ ਦੇਖ ਲਈਏ ਵੀ ਇਹ ਦਿਲੋਂ ਪੜ੍ਹ ਰਿਹਾ, ਜਾਂ ਦਿਲੋਂ ਪੜ੍ਹਿਆ ਨਹੀਂ ਫਿਰ ਮੁਸਲਮਾਨ ਹੋਇਆ ਹੀ ਨਹੀਂ ਉਹ। ਤੀਸਰੀ ਗੱਲ ਜਿਹੜੀ ਹੈ ਕੁਰਾਨ ਸ਼ਰੀਫ 'ਚ ਆਉਂਦੀ ਹੈ, ਸੂਰਤ ਅਲ ਮਾਇਦਾ, ਉਹਦਾ ਕਾਨੂੰਨ ਨੰਬਰ ਬੱਤੀ ਹੈ ਨੰਬਰ, ਅੰਨਹੂ ਕਤਲਾ ਨਫਸਨ ਬਿਗੈਰੀ ਨਫਸਿਨ ਔ ਫਸਾਦਿਨ ਫਿਲ ਅਰਦਿ ਫਕਾਨਮਾ ਕਤਲ ਨਾਸਾ ਜਮੀਆ। ਜਿਸ ਨੇ ਕਿਸੇ ਨਿਰਦੋਸ਼ ਜਾਨ ਦੀ ਹੱਤਿਆ ਕੀਤੀ ਇਨਸਾਨ ਦੀ, ਉਹਨੇ ਸਾਰੇ ਇਨਸਾਨੀ ਦੀ ਹੱਤਿਆ ਕਰਤੀ। ਇਹ ਤਿੰਨ ਜਿਹੜੇ ਇਸਲਾਮੀ ਵੱਡੇ ਕਾਨੂੰਨ ਨੇ। ਔਰ ਇਸਲਾਮ 'ਚ ਤਾਂ ਵੈਸੇ ਸਭ ਤੋਂ ਬੜਾ ਜਿਹੜਾ ਪਾਪ ਹੈ, ਗੁਨਾਹ ਹੈ, ਉਹ ਸ਼ਿਰਕ ਹੈ, ਰੱਬ ਦਾ ਕਿਸੇ ਨੂੰ ਭਾਈਵਾਲ ਬਣਾਉਣਾ।
ਭਾਈਵਾਲ ਨੂੰ।
ਸਿੱਖੀ 'ਚ ਵੀ ਹੈ, ਸਿੱਖੀ 'ਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਅੰਗ ਪੰਜ ਸੌ ਛਪੰਜਾ 'ਤੇ ਹੈਗਾ, ਅੰਧੇ ਗੂੰਗੇ ਅੰਧ ਅੰਧਾਰ ਪਾਥਰ ਲੈ ਪੂਜੇ ਮੁਗਧ ਗਵਾਰ, ਉਹ ਜਾਂ ਆਪ ਡੁੱਬੇ ਤੁਮ ਕਹਾਂ ਤਰਨਹਾਰ। ਜਿਹੜੇ ਉਹ ਲੋਕ ਅੰਨੇ ਗੂੰਗੇ ਅਤੇ ਮੂਰਖ ਅਤੇ ਉਜੱਡ ਨੇ ਜਿਹੜੇ ਪੱਥਰਾਂ ਦੀ ਪੂਜਾ ਕਰਦੇ ਨੇ, ਕਿਉਂਕਿ ਜਿਹੜੇ ਪ ਪਾਣੀ 'ਚ ਪਾਉਣ ਨਾਲ ਆਪ ਡੁੱਬ ਜਾਂਦੇ ਨੇ, ਤੁਹਾਡੀ ਕੀ ਉਹ ਤਾਰਨਗੇ, ਤੁਹਾਡੀ ਕੀ ਸਹਾਇਤਾ ਕਰਨਗੇ। ਉਹਦੇ ਵਿਰੋਧ ਕੀਤਾ ਗਿਆ। ਇਸਲਾਮ 'ਚ ਸਭ ਤੋਂ ਵੱਡਾ ਜਿਹੜਾ ਪਾਪ ਹੈ ਉਹ ਸ਼ਿਰਕ ਕਰਨਾ ਹੈ, ਰੱਬ ਦਾ ਕਿਸੇ ਨੂੰ ਪਾਰਟਨਰ ਬਣਾਉਣਾ, ਭਾਈਵਾਲ ਬਣਾਉਣਾ। ਔਰ ਇਨਸਾਨੀ ਅਕਲ ਵੀ ਕਹਿੰਦੀ ਹੈ, ਇੱਕ ਆਦਮੀ, ਇੱਕ ਪਤੀ ਆਪਣੀ ਪਤਨੀ ਦੀ ਹਰ ਗੱਲ ਮਾਫ ਕਰ ਦਿੰਦਾ, ਗਲਤੀਆਂ ਜਿਹੜੀਆਂ ਹੁੰਦੀਆਂ ਨੇ, ਪਰ ਇਹ ਗੱਲ ਕਦੇ ਨਹੀਂ ਮਾਫ ਕਰਦਾ ਕਿ ਉਸਦੀ ਪਤਨੀ ਦੇ ਕਿਸੇ ਹੋਰ ਨਾਲ ਵੀ ਪਤੀ ਪਤਨੀ ਵਾਲੇ ਸੰਬੰਧ ਹੋਣ।
ਨਹੀਂ ਨਹੀਂ ਹੂੰ ਬਿਲਕੁਲ।
ਕੋਈ ਨਹੀਂ ਮੰਨ ਸਕਦਾ, ਦੁਨੀਆ ਦਾ ਕੋਈ ਵੀ ਨਹੀਂ ਕਰ ਸਕਦਾ। ਪਰ ਰੱਬ ਨੇ ਵੀ ਇੱਕ ਪਾਪ ਮਾਫ ਨਹੀਂ ਕਰਨਾ, ਸਭ ਤੋਂ ਵੱਡਾ ਪਾਪ ਹੈ। ਉਸ ਤੋਂ ਬਾਅਦ ਸ਼ਿਰਕ ਤੋਂ ਬਾਅਦ ਜਿਹੜੇ ਇਸਲਾਮ 'ਚ ਸਭ ਤੋਂ ਵੱਡੇ ਪਾਪ ਨੇ, ਉਹਨਾਂ ਵਿੱਚੋਂ ਇੱਕ ਵੱਡਾ ਪਾਪ ਕਿਸੇ ਨਿਰਦੋਸ਼ ਇਨਸਾਨ ਦੀ ਹੱਤਿਆ ਕਰਨੀ ਹੈ। ਅਤੇ ਸੂਬੇ ਸਰਹੰਦ ਨੇ ਕੀਤਾ, ਕਿਉਂਕਿ ਛੋਟੇ ਸਾਹਿਬਜ਼ਾਦੇ ਨਿਰਦੋਸ਼ ਤੇ ਮਾਸੂਮ ਤੇ ਉਹਨਾਂ ਦੇ ਝਗੜਾ ਨਹੀਂ ਥਾ। ਜੇ ਉਹਦੀ ਲੜਾਈ ਥੀ ਗੁਰੂ ਸਾਹਿਬ ਨਾਲ ਤਾਂ ਉਹਨਾਂ ਨਾਲ ਲੜਦਾ ਨਾ, ਅਤੇ ਬੱਚਿਆਂ ਨੂੰ ਤਾਂ ਹੱਕ ਹੀ ਨਹੀਂ ਮੰਨਦਾ ਸੀ।
ਹੂੰ ਹੂੰ
ਇਸ ਕਰਕੇ ਮੈਂ ਅਕਸਰ ਕਹਿੰਦਾ ਹੁੰਦਾ ਵੀ ਸੂਬੇ ਸਰਹੰਦ ਨੇ ਇੱਕ ਜੁਰਮ ਨਹੀਂ ਕੀਤਾ, ਤਿੰਨ ਕੀਤੇ ਨੇ।
ਹੂੰ
ਅਤੇ ਕਿਉਂਕਿ ਸੂਬੇ ਸਰਹੰਦ ਨੇ ਇਸਲਾਮ ਦੇ ਕਾਨੂੰਨਾਂ ਨੂੰ ਤੋੜ ਕੇ ਹੀ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਸੀ, ਇਸ ਲਈ ਉਹ ਇਸਲਾਮ ਦਾ ਮੁਜਰਮ ਪਹਿਲਾਂ, ਸਿੱਖੀ ਦਾ ਮੁਜਰਮ ਮਗਰੋਂ ਹੈ। ਮੈਂ ਅਕਸਰ ਕਹਿਣਾ ਇਹ ਗੱਲ,
ਪਹਿਲਾਂ ਉਹ ਇਸਲਾਮ ਦਾ ਮਸ- ਅ, ਤੁਸੀਂ ਕਹਿੰਦੇ।
ਪਹਿਲਾ ਮੁਜਰਮ ਆ ਕਿਉਂਕਿ ਇਸਲਾਮ ਦੇ ਕਾਨੂੰਨ ਤੋੜੇ ਨਾ, ਬਾਅਦ 'ਚ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ।
ਪਰ ਇਹ ਗੱਲ ਆ ਵੀ ਜਿੰਨੀ ਕਲੀਅਰਲੀ ਤੁਸੀਂ ਬੋਲਦੇ ਹੋ ਜਾਂ ਕੁਛ ਕੁ ਹੈਗੇ ਨੇ ਪੰਜਾਬ ਦੇ ਵਿੱਚ ਬੋਲਣ ਵਾਲੇ ਉਹਨਾਂ ਦੇ ਖਿਲਾਫ, ਇੰਨੀ ਕਲੀਅਰਲੀ ਕੋਈ ਬੋਲਦਾ ਨਹੀਂ ਗਾ ਉਹਨਾਂ ਦੇ ਖਿਲਾਫ।
ਨਹੀਂ, ਅਸਲ ਪਤਾ ਕੀ ਹੈ, ਪਤਾ ਨਹੀਂ ਹੁੰਦਾ, ਅਸੀਂ ਪੜ੍ਹਦੇ ਨਹੀਂ ਨਾ।
ਹੂੰ
ਮੈਂ ਦੱਸਿਆ ਨਾ ਵੀ ਅਸੀਂ ਪਹਿਰਾਵੇ ਦੇ ਧਾਰਮਿਕ ਹਾਂ ਜਾਂ ਥੋੜ੍ਹਾ ਮੋਟਾ ਪੜ੍ਹ ਲਿਆ।
ਪਹਿਰਾਵੇ ਦੇ ਧਾਰਮਿਕ।
ਤੁਸੀਂ ਦੇਖੋ, ਤੁਸੀਂ ਜਦ ਦੂਜੇ ਧਰਮ ਬਾਰੇ ਜਾਣਦੇ ਨਹੀਂ ਹੈਗੇ, ਤੁਸੀਂ ਨਹੀਂ ਕਹਿ ਸਕਦੇ ਹੈਗੇ। ਜੇ ਮੈਨੂੰ ਕੋਈ ਕਹੇ ਵੀ ਸਿੱਖੀ 'ਚ ਮੂਰਤੀ ਪੂਜਾ, ਮੈਂ ਨਹੀਂ ਮੰਨਦਾ। ਜੇ ਮੈਨੂੰ ਕੋਈ ਕਹੇ, ਮੈਂ ਕਹੂੰਗਾ ਵੀ ਮੈਂ ਅਕਸਰ ਇਹ ਕਹਿਣਾ ਵੀ ਦੁਨੀਆ ਦੇ ਜਿੰਨੇ ਵੀ ਧਰਮ ਨੇ ਇਸ ਵੇਲੇ, ਸਭ ਤੋਂ ਨੇੜੇ ਅਗਰ ਕੋਈ ਧਰਮ ਹੈ ਇਸਲਾਮ ਦੇ ਤਾਂ ਸਿੱਖੀ ਹੈ ਤੋਹੀਦ ਦੇ ਮਾਮਲੇ 'ਚ।
ਹੂੰ
ਜਿੰਨੀ ਇਸ ਵੇਲੇ ਤੋਹੀਦ ਸਿੱਖੀ 'ਚ ਹੈ, ਕਿਸੇ 'ਚ ਵੀ ਨਹੀਂ ਹੈਗੀ। ਕਿਉਂਕਿ ਗੁਰੂ ਜਿਹੜੀ ਸਿੱਖੀ ਜਿਹੜੀ ਰੱਬ ਨੂੰ ਮੰਨਿਆ ਗਿਆ, ਜਿਹੜੀਆਂ ਚੀਜ਼ਾਂ ਇਸਲਾਮ ਨੇ ਕਿਹਾ ਵੀ ਰੱਬ ਆਹ ਜਿਹਦੇ ਚਾਰ ਚੀਜ਼ਾਂ ਹੋਣ ਉਹ ਉਹ ਰੱਬ ਕਿਹਾ ਜਾ ਸਕਦਾ। ਪਹਿਲੀ ਗੱਲ ਕਿਹਾ ਉਹ ਇੱਕੋ ਇੱਕ ਹੈ, ਕੁਲ ਹੁਵੱਲਾਹੁ ਅਹਦ, ਉਹ ਰੱਬ ਇੱਕੋ ਇੱਕ ਹੈ। ਅਤੇ ਸਿੱਖੀ 'ਚ ਕਿਹਾ ਗਿਆ ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ ਏਕੋ ਹੈ ਨਾ, ਆਸਾ ਮਹੱਲਾ ਪਹਿਲਾ ਅੰਗ ਤਿੰਨ ਸੌ ਪੰਜਾਹ।
ਵੇਖੋ। ਹੂੰ
ਅਤੇ ਇਸਲਾਮ 'ਚ ਕਿਹਾ ਗਿਆ ਅੱਲਾਹੁ ਸਮਦ, ਉਹ ਬੇਨਿਆਜ਼ ਹੈ, ਯਾਨੀ ਕਿ ਉਹ ਕਿਸੇ ਪੱਖੋਂ ਕਿਸੇ ਦਾ ਮੁਹਤਾਜ ਨਹੀਂ ਹੈਗਾ, ਕਿਸੇ ਪੱਖੋਂ ਕਿਸੇ ਦਾ ਨਹੀਂ।
ਹੂੰ
ਅਤੇ ਸਿੱਖੀ 'ਚ ਕਿਹਾ ਗਿਆ ਬੇਮੁਹਤਾਜ ਬੇਅੰਤਾ ਪਾਰਾ, ਗਿਆਰਾਂ ਸੌ ਨੱਬੇ 'ਤੇ ਬਸੰਤ ਮਹੱਲਾ ਪਹਿਲਾ।
ਹੂੰ ਹੂੰ।
ਅਤੇ ਇਸਲਾਮ 'ਚ ਕਿਹਾ ਗਿਆ ਉਹਦੇ ਉਹ ਨਾ ਉਹਦੇ ਕੋਈ ਕਿਸੇ ਤੋਂ ਜੰਮਿਆ।